ਸੀ ਮੈਂ ਆਲ ਇੰਡੀਆ ਆਸ਼ਾ ਵਰਕਰ ਦੀ ਸਾਂਝੇ ਪ੍ਰੋਗਰਾਮ ਦੇ ਵਿੱਚ ਸਟੇਟ ਸਕੱਤਰ। ਅਸੀਂ ਜਿਹੜਾ ਗਿਆਰਾਂ ਮਤਲਬ ਮਾਰਚ ਤੋਂ ਇਹਨਾਂ ਨੇ ਸਾਡੇ ਉੱਤੇ ਲਾਇਆ ਨਵਾਂ ਰੂਲ, ਕਾਲਾ ਕਾਨੂੰਨ, ਜਿਹਦੇ ਵਿੱਚ ਅਠਵੰਜਾ ਸਾਲ ਦੀਆਂ ਆਸ਼ਾ ਵਰਕਰ ਕੱਢ ਦਿੱਤੀਆਂ ਗਈਆਂ। ਉਹਨਾਂ ਨੂੰ ਇਸ ਤਰ੍ਹਾਂ ਕੱਢਿਆ ਗਿਆ ਵੈ ਕਿ ਜਿਵੇਂ ਕਿਸੇ ਘਰ ਦੇ ਵਿੱਚ ਕੋਈ ਕੰਮ ਵਾਲੀ ਵੀ ਰੱਖੀ ਹੋਵੇ ਤਾਂ ਉਹਦੀ ਇੱਜ਼ਤ ਹੁੰਦੀ ਹੈ, ਉਹਨੂੰ ਕੁਛ ਦੇ ਕੇ ਤੋਰੀਦਾ। ਇਹਨਾਂ ਨੇ ਇਸ ਤਰ੍ਹਾਂ ਚੱਕਿਆ ਵੈ ਕਿ ਉਹਨਾਂ ਕੋਲੋਂ ਰਜਿਸਟਰ ਖੋਲ੍ਹੇ ਹੈ, ਉਹਨਾਂ ਕੋਲ ਸਿੰਮਾਂ ਵਾਪਸ ਲੈ ਲਈਆਂ ਕਿ ਤੁਸੀਂ ਘਰਾਂ ਨੂੰ ਜਾਓ। ਇਹ ਕਿਸ ਤਰ੍ਹਾਂ ਹੋ ਸਕਦਾ ਕਿ ਜ਼ਿੰਦਗੀ ਦੇ ਸੋਲਾਂ ਸਾਲ ਜਿਹੜੇ ਅਹਿਮ ਆਪਣੇ ਜਵਾਨੀ ਦੇ ਉਹਨਾਂ ਨੇ ਕੰਮ ਕਰਕੇ ਬਿਤਾ ਦਿੱਤੇ, ਔਰ ਜਦੋਂ ਉਹਨਾਂ ਦੇ ਬੈਠ ਕੇ ਖਾਣ ਦਾ ਵੇਲਾ ਆਇਆ ਤੇ ਉਹਨਾਂ ਨੇ ਇੰਝ ਹੀ ਤੋਰ ਦਿੱਤਾ। ਅਸੀਂ ਉਸ ਸੰਬੰਧ ਵਿੱਚ ਲਗਾਤਾਰ ਜਿਹੜਾ ਵਾ ਇੱਕੀ ਤਰੀਕ ਤੋਂ ਲੈ ਕੇ ਅਠਾਈ ਤੱਕ ਸਾਰੇ ਪੰਜਾਬ ਦੇ ਵਿੱਚ ਸਾਡਾ ਪੰਜਾਬ ਰੋਸ 'ਚ ਚੱਲ ਰਿਹਾ ਵਾ। ਸਾਂਝਾ ਫਰੰਟ ਸਾਡਾ ਜਿਹੜਾ ਹੈਗਾ ਉਹ ਲਗਾਤਾਰ ਰੋਸ ਮਾਰਚ ਕਰ ਰਿਹਾ।
ਜੇਕਰ ਤੁਹਾਡੀ ਮੰਗ ਨਹੀਂ ਮੰਨੀਆਂ ਫਿਰ?
ਦੇਖੋ, ਜੇ ਨਹੀਂ ਮੰਗਾਂ ਮੰਨਣਗੇ ਤੇ ਅਸੀਂ ਜਲੰਧਰ ਘੇਰਾਂਗੇ, ਜਾ ਕੇ ਮਾਨ ਦੀ ਕੋਠੀ ਘੇਰਾਂਗੇ। ਜਦੋਂ ਉਹਨੇ ਇਹ ਆਸ਼ਾ ਵਰਕਰ ਰੱਖੀਆਂ ਜੱਚਾ ਬੱਚਾ ਦੇ ਉੱਤੇ, ਉਹ ਵੀ ਤਾਂ ਇੱਕ ਔਰਤ ਹੈ ਜਿਹੜੀ ਜੱਚਾ ਬੱਚਾ ਨੂੰ ਦੇਖ ਦੇਖ ਰੇਖ ਕਰ ਰਹੀ ਹੈ, ਜਿਹੜੀ ਉਹਨਾਂ ਦਾ ਕੰਮ ਕਰ ਰਹੀ ਲਗਾਤਾਰ, ਉਹ ਵੀ ਤਾਂ ਇੱਕ ਔਰਤ ਹੈਗੀ ਹੈ।
ਕਿੰਨੇ ਮੁਲਾਜ਼ਮ ਤੁਹਾਡੇ ਜਿਹੜੇ ਔਰਤਾਂ ਦੇ ਲਗਭਗ ਪੰਜਾਬ 'ਚ ਹੈਲਪਰ ਤੇ ਵਰਕਰ ਕੰਮ ਕਰ ਰਹੇ?
ਸਾਡੇ ਪੰਜਾਬ 'ਚ ਤੇ ਉਹਦੀ ਮੈਂ ਕਹਿ ਤੁਹਾਨੂੰ ਗੈਦਰਿੰਗ ਨਹੀਂ ਦੇ ਸਕਦੀ, ਜਿਹੜੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਡੀ ਤੇਰਾਂ ਸੌ ਦੇ ਲਗਭਗ ਜਿਹੜੀ ਆਸ਼ਾ ਵਰਕਰ ਹੈ।
ਅਕਾਲ, ਮੈਂ ਸਿਵਲ ਹਸਪੀਟਲ ਤਰਨਤਾਰਨ ਤੋਂ ਆਸ਼ਾ ਵਰਕਰ ਸੰਦੀਪ ਕੌਰ। ਮੈਂ ਇਹ ਇਹ ਧਰਨਾ ਸਾਰਾ ਹੀ ਅ, ਜਿਹੜੀਆਂ ਅਠਵੰਜਾ ਸਾਲ ਤੋਂ ਸਾਡੀਆਂ ਆਸ਼ਾ ਵਰਕਰ ਭੈਣਾਂ ਨੂੰ ਕੱਢ ਦਿੱਤਾ ਗਿਆ ਵਾ, ਉਹਨਾਂ ਦੇ ਅਕੋਰਡਿੰਗ ਇਹ ਧਰਨਾ ਜਿਹੜਾ ਵਾ ਉਹ ਲਗਾਇਆ ਗਿਆ ਵਾ। ਅਠ ਉਹਨਾਂ ਨੂੰ ਬਿਲਕੁਲ ਕੋਈ ਮਾਣ ਭੱਤਾ ਦਿੱਤਿਆਂ, ਬਿਲਕੁਲ ਉਹਨਾਂ ਨੂੰ ਬਿਨਾਂ ਦੱਸਿਆਂ ਹੀ ਉਹਨਾਂ ਨੂੰ ਕੱਢ ਦਿੱਤਾ ਗਿਆ ਵਾ। ਇਹ ਉਸ ਉਸ ਅਕੋਰਡਿੰਗ ਇਹ ਧਰਨਾ ਲਾਇਆ ਗਿਆ।
ਕੀ ਕੀ ਮੰਗਾਂ ਤੁਹਾਡੀਆਂ ਜਿਹੜੀਆਂ ਮੇਨ?
ਸ ਇਹੋ ਮੰਗਾਂ ਸਾਡੀਆਂ ਸਰਕਾਰ ਕੋਲੋਂ ਕਿ ਜਿਹੜੀਆਂ ਉਹ ਭੈਣਾਂ ਨੂੰ ਬਿਲਕੁਲ ਹੀ ਅ, ਕੁਛ ਨਾ ਦਿੰਦਿਆਂ ਹੋਇਆਂ ਇਹ ਸਰਕਾਰ ਉਹਨਾਂ ਨੂੰ ਬਿਲਕੁਲ ਕੱਢ ਰਹੀ ਆ। ਉਹਨਾਂ ਨੂੰ ਉਹਨਾਂ ਦੀ ਉਮਰ ਜਿਹੜੀ ਆ, ਉਮਰ ਹੱਦ ਜਿਹੜੀ ਆ ਉਹਨਾਂ ਦੀ ਪੈਂਹਠ ਸਾਲ ਕੀਤੀ ਜਾਵੇ ਵਧਾ ਕੇ, ਅਤੇ ਉਹਨਾਂ ਨੂੰ ਇਸ ਅਕੋਰਡਿੰਗ ਕੁਛ ਮਾਣ ਭੱਤਾ ਦੇ ਕੇ ਫਿਰ ਫਿਰ ਉਹਨਾਂ ਦੀ ਜਿਹੜੀ ਆ ਉਹ ਵਿਦਾਇਗੀ ਕੀਤੀ ਜਾਵੇ।